ਡਾਕਟਰ ਇੱਥੇ 2 ਵਜੇ ਮੌਜੂਦ ਹੀ ਜਦੋਂ ਇਹ ਡੈਥ ਹੋ ਗਈ ਆ ਤਾਂ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ ਅਜੇ ਤੱਕ ਫੋਨ ਨਾਲ ਬੰਦਾ ਮੁੰਡਾ ਕੋਈ ਨਹੀਂ ਕਿਸੇ ਨੇ ਉਹਨੇ ਫੋਨ ਨਹੀਂ ਕੋ ਚੁੱਕਿਆ ਭਾਜੀ ਤੁਸੀਂ ਕਲੀਅਰ ਗੱਲ ਕਰੋ ਨਾਲ ਕੋਈ ਡਾਕਟਰ ਹੈਗਾ ਨਾਲ ਕੋਈ ਸਟਾਫ ਹੈਗਾ ਇਹਨਾਂ ਦੀ ਗੱਲ ਹੋਈ ਆ ਤਾਂ ਫਿਰ ਕਿਹਨਾਂ ਦੀ ਜੋ ਵਲਦਰ ਜੋ ਮਰਗੀ ਚੂੜ ਮਾਰਨ ਦੀ ਕੋ ਡਾਕਟਰ ਸਾਹਿਬ 2 ਵਜੇ ਇੱਥੇ ਸੀਗਾ ਇਹ ਜਦੋਂ ਦੀ ਡੈਥ ਹੋ ਗਈ ਆ ਡਾਕਟਰ ਸਾਹਿਬ ਇਥੋਂ ਨਿਕਲ ਗਏ ਨੇ ਇਹ ਕੋਈ ਨਹੀਂ ਆਉਣਾ ਅਜੇ ਤੱਕ ਬਹੁੜਿਆ ਮੁਲਾਜ਼ਮ जरूर ਆਏ ਨੇ ਪਰ ਇਹ ਵੀ ਅਜੇ ਦੇਖ ਲੋ ਵੀ ਤੁਹਾਡੇ ਸਾਹਮਣੇ ਕੀ ਕਹਿ ਰਹੇ ਨੇ ਡਾਕਟਰ ਸਾਹਿਬ ਗਏ ਨੇ ਤੇ ਹੁਣ ਆਲੇ ਨੇ ਮੇਰਾ ਨਾਮ ਅਰਜਨ ਸਿੰਘ ਮੁਜੀਸ਼ਰਲਾ ਰਹਿਣ ਵਾਲਾ ਤੁਹਾਡੇ ਕੋਲ ਲੱਗਦੇ ਸੀ ਭਾਈ ਇਹ ਮੇਰੇ ਜੀ ਸਾਲੀ ਸਾਹਿਬ ਆ ਜੀ ਕੀ ਗੱਲ ਹੋਈ ਭਾਜੀ ਗੱਲ ਜੀ ਇਹਨਾਂ ਦਾ ਗੋਡਾ ਨੂੰ ਨੁਕਸੇ ਸੀਗਾ ਤੇ ਇਹਨਾਂ ਕੋਲ ਪ੍ਰੈਸ਼ਰ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰੈਸ਼ਰ ਕੋਈ ਗੱਲ ਬਾਤ ਨਹੀਂ ਹੋਈ ਅੱਜ ਛੁੱਟੀ ਮਿਲਣੀ ਸੀਗੀ ਕੋਈ ਟੀਗਾ ਟੀਗਾ ਕੋਈ ਲੱਗ ਗਿਆ ਇਹਨਾਂ ਕੋਲੋਂ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪਾਹਵ ਲੱਲੇ ਜਾਂ 4.5 ਲੱਖ ਰੁਪਈਆ ਦਾ ਹਾਂਜੀ ਪਰ ਗੱਥ ਹੋ ਗਿਆ ਮੌਕੇ ਤੇ ਡਾਕਟਰ ਫਰਾਰ ਹੋ ਗਿਆ ਪੁਲਿਸ ਮੁਲਾਜ਼ਮ ਆਏ ਹੋਏ ਨੇ ਉਹ ਫੋਨ ਕਰ ਰਹੇ ਆ ਬਿਲਕੁਲ ਨਹੀਂ ਫੋਨ ਚੁੱਕ ਰਹੇ ਫੋਨ ਇਹਨਾਂ ਦਾ ਬੰਦ ਆ ਰਿਹਾ ਤੁਸੀਂ ਕੀ ਫੋਨ ਬੰਦ ਆਈ ਮਾਂ ਕਹਤੇਗਾ ਇਹ ਸਾਹਮਣੇ ਜੀ ਸਾਨੂੰ 26 ਸਾਲ ਦੀ ਲੜਕੀ ਦੀ ਉਮਰ ਹਾਂਜੀ ਹਾਂਜੀ ਇਹਨਾਂ ਨੇ ਕੋਈ ਚੈੱਕ ਨਹੀਂ ਕੀਤਾ ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਪ੍ਰੈਸ਼ਨ ਤਾਂ ਪਹਿਲਾਂ ਚੜਾਉਂਦੇ ਇਹਨਾਂ ਸਾਡੇ ਕੋਲ ਬਾਅਦ ਤੇ ਮੰਗਾਇਆ ਉਹ ਅਜੇ ਤੱਕ ਨਹੀਂ ਚੜਾ ਦੇ ਤੜਾਇਆ ਵੀ ਲੱਕ ਹੋ ਗਈ ਉਹਨਾਂ ਦੀ ਹਾਂਜੀ ਤੋਂ ਖਤਰੀ ਦੀ ਬਿਲਕੁਲ ਇਹਨਾਂ ਕੋਈ ਟੀਕਾ ਲਾਤਾ ਛੁੱਟੀ ਦੀ ਤਿਆਰੀ ਕੀਤੀ ਹੋਈ ਹੈ ਇਹਨਾਂ ਹਾਂਜੀ ਮੂਡ ਆਫ ਜੀ ਹਾਂ ਜੀ ਉਹ ਬਿਲਕੁਲ ਡਾਕਟਰ ਨੇ ਤੇ ਕਹਿ ਜਾਇਆ ਇਹੋ ਕਿ ਨਾ ਹੋਰ ਨਾ ਠੱਗਾ ਨਾ ਹੋਏਗਾ ਹਾਂ ਗਰੀਬ ਬੰਦੇ ਨਾਲ ਪੈਸੇ ਚੁੱਕ ਚੁੱਕ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਇਆ ਇਹ ਚੰਗੇ ਭਰਾ ਉਹ ਗਰੀਬਾਂ ਦੇ ਰਾਹ ਰਹਿਣਾ ਜੀ ਲੋਕੀ ਰੱਬ ਮੰਨਦੇ ਜੇ ਰੱਬ ਇਸ ਤਰ੍ਹਾਂ ਦਾ ਕਰੇਗਾ ਤੇ ਕਿਸੇ ਕਿਸੇ ਨੂੰ ਇਹ ਗਲਤ ਕਰਨ ਕਰੋ ਤੁਸੀਂ ਆਪਣਾ ਇਹ ਕਰਨਾ ਤੇ ਆਪ ਸਾਫ਼ ਕਰਦੇ ਇਹ ਰਾਖ ਨਹੀਂ ਹੈਗੇ ਇਹ ਜਲਾਦ ਨੇ ਜਲਾਦ ਨੇ ਇਹ ਜਲਾਦ ਨੇ ਉਧਰ 3-4 ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ ਜੀ ਕਿੱਥੋਂ ਦੇਣਾ ਇਹ ਕਿ ਟਾਲੇ ਇਹ ਕੀ ਮੈਟਰ ਜਿਹੜਾ ਤੇ ਉਹ ਫੇਰ ਦਾ ਕਰਨ ਲਗਾਇਆ ਇਹ ਇਹ ਸਾਰੇ ਆਪਾਂ ਗੋਡਿਆਂ ਦਾ ਪ੍ਰੇਟ ਕਰਾਇਆ ਹੀ ਇਹਨਾਂ ਦਾ ਦੀਦੀ ਆਡੀ ਵੱਡੇ 78 ਸਾਲਾਂ ਦੇ ਆ ਗੋਡਿਆਂ ਦਾ ਪ੍ਰੇਟ ਕਰਾਇਆ ਤੇ ਇਹ ਕੰਨਰ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ ਅੱਡ ਕੋ ਬਲੱਡ ਮੰਗਾਇਆ ਇਹਨਾਂ ਨੂੰ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੇ ਚੜਾਇਆ ਨਹੀਂ ਆਵਾ ਚਾਹੀਏ ਬਲੱਡ ਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੋਂਦੀ ਰਹੀ ਹੈ ਉਹਨਾਂ ਦੇ ਇਹ ਡਾਕਟਰ ਦਾ ਫਰਜ ਬੰਦਾ ਆ ਦਾ ਨਹੀਂ ਫਰਜ ਬੰਦਾ ਵੀ ਦੇਖੋ ਤੀਕ ਜਾਂ ਬਲਾ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ ਤੇ ਬਾਅਦ ਵਿੱਚ ਬਲੀਡਿੰਗ ਉਹਨਾਂ ਨੂੰਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਤੇ ਉਹ ਜਿਹੜਾ ਸਟਾਫ ਆ ਉਹ ਕੋਈ ਐਨਿਆ ਐਜੂਕੇਟਿਡ ਇਨਸਾ ਸਟਾਫ ਨਹੀਂ ਹੈਗਾ ਇਹਨਾਂ ਦਾ ਹਾਂਜੀ ਉਹ ਐਵੇਂ ਹੀ ਰੱਖਿਆ ਸਾਰੇ ਡਾਕਟਰ ਨੂੰ ਮਿਲੇ ਜਾਂ ਨਹੀਂ ਮਿਲੇ ਡਾਕਟਰ ਭਿਜੋੜਿਆ ਜੀ ਡਾਕਟਰ ਤਾਂ ਭਿਜੋੜੇ ਆ ਤੁਸੀਂ ਕੀ ਮੰਗ ਕਰਦੇ ਬਾਈ ਇਨਸਾਨ ਮਿਲਣਾ ਚਾਹੀਦਾ ਉਹਨੂੰ ਜੀ ਮੋਕੇ ਤੇ ਪੁਲਿਸ ਆਈ ਹੈ ਮੋਕੇ ਦੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਕੀ ਗੱਲ ਹੋਈ ਬਾਬਾ ਜੀ ਗੱਲ ਇਹ ਆ ਬਕਰਾ ਹੀ ਡੋਡਿਆਂ ਦਾ ਉਹਦਾ ਕੁੜੀ ਦਾ অপারেশন ਇਹ ਨਾਲ ਲੈਂਦਾ ਸਾਡੇ ਪੁੱਛਣ ਤੋਂ ਬਗੈਰ ਹੀ ਲੈਂਦਾ ਨਾ ਆ ਤੁਰੰਤ ਮਿਲੋ ਆ ਗਿਆ ਆਪਰੇਸ਼ਨ ਹੋ ਗਿਆ ਤੇ ਸਾਰੀ ਪੇਮੈਂਟ ਚਾਰਜਿੰਗ ਹੋ ਗਈ ਸਾਰੀ ਪੇਮੈਂਟਾਂ ਦੇ ਜੇ ਜੇ ਛੁੱਟੀ ਦੇਣ ਲੱਗੇ ਅੱਛਾ ਜੀ ਹਾਂ ਜੀ ਛੁੱਟੀ ਦੇਣੀ ਹੈ ਤੇ ਛੁੱਟੀ ਦੇਣ ਲੱਗਾ ਤੇ ਪੈਸੇ ਲਾਵੇ ਤੇ ਮਰਕੋ ਨਾਲ ਜਕਸਨ ਲਾ ਦਿੱਤਾ ਪਰ ਉਹ ਨਹੀਂ ਕੋਈ ਲਾਇਆ ਤੇ ਉਸੇ ਤੋਂ ਬਾਅਦ ਹੋ ਜਾਂਦੀ ਕੋਈ ਗੱਲ ਨਹੀਂ ਚੱਲਿਆ ਅੱਛਾ ਜੀ ਕਹਿੰਦੇ ਕੀ ਕੀ ਕਿ ਬਿਗੜੀ ਹੈ ਅਜੇ ਡਾਕਟਰ ਨੇ ਮਿਲਿਆ ਜਿਹਾ ਪਹਚਾਉਣਾ ਉਹਦੇ ਬਹੁਤ ਚੱਲ ਆਏ ਠੀਕ ਸੀ ਛੁੱਟੀ ਦੇਣ ਦੀ ਪੈਸੇ ਲੈਣੇ ਸਾਡੇ ਤੇ ਚੁੱਕੀ ਜੇ ਤੇ ਦੇਖੀ ਚ ਪੈ ਸਾਰੇ ਲੱਲੇ ਜਿਹੜੀ ਹੁਣ ਉਹਨਾਂ ਕੋ ਇੰਜੈਕਸ਼ਨ ਕਰਦੇ ਲੱਗਾ ਆਹ ਕੀ ਕਰਾ ਤੂੰ ਟੀਕਾ ਤੇ ਹੁਣ ਮੈਂ ਡਾਕਟਰ ਕੋਲ ਮਿਲਿਆ ਜੀ ਨਾ ਮੈਨੂੰ ਉਹ ਦਰਦ ਆ ਗਿਆ ਟੀਕਾ ਲਾ ਕੇ ਦੱਤ ਹੋ ਗਿਆ ਨਿਕਲ ਗਿਆ ਕਿਹੜਾ ਹਸਪਤਾਲ ਲੱਗਾ ਜੀ ਨਿਊ ਲਾਈਟ ਤੇ ਜਸ਼ਨ ਹਾਂਜੀ ਕਿਹੜਾ ਵਾਲਾ ਆਪਾਂ ਬਟਾਲੇ ਦੇ ਆਪਾਂ ਕੀ ਗੱਲ ਹੋਈ ਹੈ ਕੀ ਕਰ ਚੰਗੇ ਭਲੇ ਮੇਰੇ ਮਦਰ ਹੀ ਤੇ ਆਪਾਂ ਪ੍ਰੈਸ਼ਨ ਕਰਾਉਣਾ ਹੈ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਪ੍ਰੈਸ਼ਨ ਕੀਤਾ ਕਿਹੜਾ ਹਸਪਤਾਲ ਹੈ ਜੀ ਇਹ ਨਿਊ ਲਾਈਟ ਨਿਊ ਐਲ ਆਈ ਆ ਫਿਰ ਨਿਊ ਲਾਇਬ੍ਰੇਰੀ ਚੌਕ ਲੱਗੇ ਇਹ ਇੰਨਾ ਚੰਗਾ ਭੜਾ ਪ੍ਰਿਜਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣਾ ਇਹਨਾਂ ਦਾ ਸਟਾਫ ਚੰਗਾ ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਚਾਹਾਂ ਆਪਾਂ 6-7 ਦਿਨ ਹੋ ਗਏ ਖੂਨ ਇਹਨਾਂ ਨੇ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਰਹੀ ਕਿੰਨਾ ਇਹਨਾਂ ਨੇ ਬਫ ਚੋਪ ਕਰਕੇ ਖੂਨ ਚੜਾਤਾ ਕਰਨਾ ਮੇਰੀ ਮਾਂ ਪੂਰੀ ਹੋ ਗਈ ਪਹਿਲਾਂ ਪਿਓ ਵੀ ਨਹੀਂ ਨਾ ਪਰ ਬਾਈ ਨਗੇਲੀ ਕੋਈ ਧਿਆਨ ਹੀ ਨਹੀਂ ਇਹਨਾਂ ਦਾ ਜਲਦੀ ਬਲੀਡ ਘੋਂਦੇ ਹੀ ਕੋਈ ਧਿਆਨ ਹੀ ਨਹੀਂ ਦੇਂਦੇ ਤੁਹਾਨੂੰ ਮੋਟੂ ਚੱਕ ਮਿਲੇ ਹੋ ਡਾਕਟਰ ਭੱਜ ਗਏ ਸਾਰੇ ਕੋਈ ਲਾਗੇ ਮਥੇ ਲੱਗਣ ਡਿਆ ਕੋਈ ਸਾਥ ਮਿਲੇ ਨਾ ਮਥੇ ਕੋਈ ਨਹੀਂ ਆ ਰਿਹਾ ਭੱਜ ਗਏ ਸਾਰੇ ਹਾਂ ਪਰਮਜੀਤ ਤੂੰ ਆਇਆ ਆਪਾਂ ਜੀ ਨਵੇਂ ਪਿੰਡ ਤੋਂ ਅਜਨਾਲ ਪਹਾਂਦੀਆ ਰਿਸ਼ਤੇ ਕਰਨਾ ਕੀ ਹੋਈਏ ਤਾ ਰਾਜੀ ਇਹਨਾ ਅਖੰਡੀਆਂ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ ਤੇ ਕਹਿੰਦੇ ਆ ਤੁਹਾਡਾ ਬਲੱਡ ਚਾੜਦੀ ਏ ਬਾਸ ਉਹਨਾਂ ਨੇ ਬਲੱਡ ਚਾੜ ਰਿਹਾ ਤੜਫਾਂ ਲੱਗ ਗਈਆਂ ਸਪੈਸ਼ਲ ਕਰਾਇਆ ਸੀ ਕੋਡਿਆਂ ਦਾ ਕੋਡਿਆਂ ਦਾ ਕੋਡਿਆਂ ਦਾ ਆਏ ਸਿਸਟਰ ਸੀ ਛੋਟੀ ਛੜ ਕੋ ਹਾਂ ਜੀ ਇਹ ਘਟਨਾ 33 ਸਾਲ ਹੋ ਗਈ ਕਰਨਾ ਇਹ ਬਲੱਡ ਚਾੜ ਜਾਵੇ ਬਲੱਡ ਚਾੜ ਜਾਓ ਥਰ ਥਰ ਅੱਧਾ ਮਤਲਬ ਪੜਨ ਲੱਗਦੇ ਆ ਕਰਤਾ ਬਲੱਡ ਉਸੇ ਦੇ ਲੈ ਗਈ ਬਲੀਡਿੰਗ ਜਾਂਦੇ ਕੋਈ ਲੋਗਨ ਦੀ ਹੋਣੀ ਜਿਹਨਾਂ ਟੈਸਟ ਨਹੀਂ ਕੀਤਾ ਹਾਂਜੀ ਫਿਰ ਸਾਨੂੰ ਨਹੀਂ ਆਈ ਨਹੀਂ ਫਿਰ ਉੱਥੇ ਗਿਆ ਹੋਇਆ ਹੋਇਆ ਪੂਰੀ ਹੋ ਗਈ ਇਸ ਟਾਈਮ ਆਏ ਉਹਦੇ ਬੱਚਾ ਵੱਡਾ ਬਚਾ ਲਾਥ ਹੋ ਗਿਆ ਹਸਪੀਟਲ ਲੈ ਕੇ ਆਏ ਆ ਨੰਮੀ ਨਾਣੀ ਨੂੰ ਬੋਲਦੇ ਮਾਰਤੀ ਇਹਦਾ ਬ੍ਰਹਮਤ ਇਹ ਬੱਚੇ ਦਾ ਹੋਣਾ ਹੈ ਪ੍ਰਾਣਾ ਹੈ ਨਹੀਂ ਉਹਦਾ ਆ ਇਹਦੀ ਪੇਲੀ ਤੇ ਤੁਸੀਂ ਸਾਹ ਹੁੰਦੇ ਜਾ ਰਹੇ ਹੋ ਸਾਹ ਹੁੰਦੇ ਕਰੇ ਲੈਡੀ ਦੇ ਗੋਡੇ ਦਾ ਆਪਰੇਸ਼ਨ ਹੋਇਆ ਜੋ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਆ ਜਦੋਂ ਛੁੱਟੀ ਦੇ ਲੱਗੇ ਦੋ ਦੋ ਸਾਡੇ ਨੇ ਲੈਡੀ ਐਕਸਪਾਇਰ ਹੋ ਗਈਆਂ ਤੇ ਜਿਹਨਾਂ ਨੂੰ ਉਸ ਹੋਏ ਉਹਨਾਂ ਨੇ ਧਰਨਾ ਲਗਾਇਆ ਹੋਇਆ ਇਹ ਬਾਕੀ ਡਾਕਟਰਾਂ ਲਈ ਪੁਲੀ ਆ ਰਹੇ ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲਈਏਗੀ ਜੋ ਵੀ ਦੋਸ਼ੀ ਪਾਜੇਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਸੀ ਗਏ ਉਹ ਡਾਕਟਰ ਵੀ ਅਵੇਲੇਬਲ ਮਿਲੇ ਡਾਕਟਰ ਬਗਿੰਦਰ ਨਸੀਬ ਵੀ ਹੈਗੇ ਸਾਰੇ ਮਿਲੇਗਾ ਜਿਹੜੇ ਮੇਨ ਡਾਕਟਰ ਗਏ ਇਪੋਡੀਆਂ ਉਹਨਾਂ ਨੂੰ ਡਿਮਾਂਡ ਕਰ ਰਹੇ ਹਾਂ ਜੀ ਜੀ ਸਾਹਿਬ ਨੇ ਸਾਹਮਣੇ ਆਇਆ ਵਿੱਚ ਕਾਰ ਦਾ ਘਟਣਾ ਆਇਆ ਨਹੀਂ ਵੀ ਇਹ ਤਾਂ ਪੋਸਟਵਾਰ ਦੇ ਬਾਅਦ ਹੀ ਪਤਾ ਲੱਗੇਗਾ ਉਸ ਪਾਰਟ ਨੂੰ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਸਮਤਾਮ ਕਾਰਵਾਈ ਕੀਤੀ ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਪਰਿਵਾਰ ਵੱਲੋਂ ਖਿਲਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦੇਣੇ ਆ ਫਿਰ ਉਹ ਵੀ ਪਰਿਵਾਰ ਅਗੇ ਜਾਏਗਾ ਉਸ ਤਰ੍ਹਾਂ ਕਾਰਵਾਈ ਤੇ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਿਹਾ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ ਡਾਕਟਰ ਸਾਹਿਬ ਉਹ ਗਏ ਸੀ ਕੰਮ ਕੀ ਦੇ ਤੇ ਉਹਨਾਂ ਨੂੰ ਬੁਲਾ ਰਿਆ ਵਾਪਸ ਆ ਰਹੇ ਹੋ ਜੀ ਠੀਕ ਲੱਗਦਾ